Ludhiana ਦੇ Bharat Nagar Chowk ਵਿਖੇ ਇੱਕ ਆਟੋ ਅਤੇ motorcycle ਦੀ ਟੱਕਰ ਤੋਂ ਬਾਅਦ ਹਾਈ ਵੋਲਟੇਜ ਡਰਾਮਾ ਹੋ ਗਿਆ ਹੈ, ਜਿੱਥੇ ਦੋਹਾਂ ਹੀ ਪੱਖਾਂ ਨੇ ਇੱਕ ਦੂਜੇ ਉੱਤੇ ਦੋਸ਼ ਲਗਾਏ ਨੇ। ਇਸ ਦੌਰਾਨ ਜਿੱਥੇ ਆਟੋ ਚਾਲਕ ਨੇ motorcycle ਚਾਲਕ ਉੱਤੇ ਗਲਤ ਸ਼ਬਦਾਵਲੀ ਬੋਲ ਅਤੇ ਕੁੱਟਮਾਰ ਕਰਨ ਦੇ ਦੋਸ਼ ਲਗਾਏ ਨੇ, ਉੱਥੇ ਹੀ motorcycle ਚਾਲਕ ਨੇ ਵੀ ਆਟੋ ਚਾਲਕ ਉੱਪਰ ਕੁੱਟਮਾਰ ਦੇ ਦੋਸ਼ ਲਗਾਏ ਨੇ। ਉੱਥੇ ਹੀ ਮੌਕੇ ਤੇ ਮੌਜੂਦ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਨੇ ਕਿਹਾ ਹੈ ਕਿ ਪੀਸੀਆਰ ਨੂੰ ਇਸ ਸੰਬੰਧੀ ਸੂਚਨਾ ਦੇ ਦਿੱਤੀ ਗਈ ਹੈ ਅਤੇ ਉਸ ਤੋਂ ਬਾਅਦ ਹੀ ਕੋਈ ਕਾਰਵਾਈ ਕੀਤੀ ਜਾਵੇਗੀ। ਹੋਰ ਕੀ ਕੁਝ ਕਿਹਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। Ludhiana Live ਲਈ ਹਨੀ ਦੀ ਰਿਪੋਰਟ।
ਸਤਨਾਮ ਸਿੰਘ ਹੈ ਜੀ।
ਹੋਇਆ ਕੀ ਹੈ?
ਮੈਂ ਭਾਈ ਉਧਰੋਂ ਕਚਹਿਰੀਆਂ ਵੱਲੋਂ ਇੱਧਰ ਜਾ ਰਿਹਾ ਸੀ ਘਰ ਵੱਲ ਨੂੰ, ਬਾਈਪਾਸ ਵੱਲ ਨੂੰ, ਤੇ ਆਟੋ ਵਾਲੇ ਨੇ ਅਚਾਨਕ ਕੱਟ ਮਾਰਿਆ ਤੇ ਮੈਂ ਉਹਦੇ ਬਾਈਕ ਤੋਂ ਮੈਂ ਥੱਲੇ ਆਉਣ ਲੱਗਾ ਸੀ। ਆ ਮੇਰੇ ਨਾਲ ਸੜਕ ਘੜੀਸ ਹੋਈ ਆ, ਪੈਂਟ ਮੇਰੀ ਸਾਰੀ ਮਿੱਟੀ ਨਾਲ ਲਿਬੜੀ ਆ। ਤੇ ਮੈਂ ਉਹਨੂੰ ਕਿਹਾ, ਮੈਂ ਆਵਾਜ਼ ਮਾਰੀ ਪਿੱਛੇ ਕਿ ਭਰਾਵਾ ਆਰਾਮ ਨਾਲ ਚਲਾ ਲੈ, ਤੇ ਉਹ ਮੈਨੂੰ ਪੈਂਦੇ ਸੱਟੇ ਮੈਨੂੰ ਗਾਲਾਂ ਕੱਢਣ ਲੱਗ ਪਿਆ। ਉਸ ਤੋਂ ਬਾਅਦ ਮੈਨੂੰ ਸਰੀਆ ਕੱਢ ਕੇ ਧੌਂਸ ਦਿਖਾਈ ਤੇ ਉਹਨੇ ਮਾਰਿਆ ਤੇ ਉਹਦੀ ਲੱਗੀ ਨਹੀਂ ਤੇ ਮੇਰੀ ਲੱਗ ਗਈ ਏ। ਤੇ ਉਹ ਬਾਅਦ ਉਹਦੇ ਸੱਟ ਲੱਗ ਗਈ ਤੇ ਉਹ ਧੌਂਸ ਦਿਖਾਉਂਦਾ ਪਿਆ ਕਿ ਮੈਂ ਆਹ ਕਰੂੰਗਾ, ਮੈਂ ਉਹ ਕਰੂੰਗਾ। ਪਰ ਠੀਕ ਹੈ, ਜਿੱਦਾਂ ਕਰਨੀ ਕਰ ਲਵੇ।
ਤੇ ਉਹ ਕਹਿੰਦੇ ਤੁਸੀਂ ਕੜੇ ਨਾਲ ਮਾਰਿਆ ਉਹਦੇ?
ਹੈਂ?
ਕੜਾ ਮਾਰਿਆ।
ਉਹ ਭਾਈ ਉਹਨੇ ਵੀ ਤਾਂ ਸਰੀਆ ਮਾਰਿਆ, ਉਹਦੀ ਨਹੀਂ ਲੱਗੀ, ਮੇਰੀ ਲੱਗ ਗਈ। ਫਰਕ ਤਾਂ ਇੰਨਾ ਹੀ ਪਿਆ, ਤਾੜੀ ਇੱਕ ਹੱਥ ਨਾਲ ਤਾਂ ਵੱਜੀ ਨਹੀਂ।
ਜੀ ਹਾਂਜੀ ਭਾਜੀ, ਕੀ ਨਾਮ ਹੈ ਜੀ?
ਸੁਖਦੀਪ ਸਿੰਘ।
ਕੀ ਹੋਇਆ?
ਉਧਰੋਂ ਮੈਂ ਜੀ ਆਪਣਾ ਫਿਰੋਜ਼ਪੁਰ ਦੀ ਮਾਰਕੀਟ ਵੱਲੋਂ ਆ ਰਿਹਾ ਸੀਗਾ, ਮੈਂ ਬੱਸ ਅੱਡੇ ਨੂੰ ਮੋੜ ਰਿਹਾ ਸੀਗਾ ਭਾਰਤ ਨਗਰ ਦੇ ਅਗਲਾਈ ਤੋਂ। ਜਦੋਂ ਮੈਂ ਰਾਈਟ ਟਰਨ ਲਿੱਤੀ, ਇਹ ਮੇਰੇ ਮੂਹਰੇ ਦੀ ਆ ਕੇ, ਇਹਨਾਂ ਨੇ ਸਿੱਧਾ ਮਾਤਾ ਦੇ ਮੰਦਿਰ ਵੱਲ ਨੂੰ ਜਾਣਾ ਸੀ, ਇਹ ਮੂਹਰੇ ਆ ਕੇ ਕਹਿੰਦੇ ਰੁਕ ਨਹੀਂ ਸਕਦਾ। ਇੰਨੀ ਗੱਲ ਕਹਿਣ ਤੇ ਉੱਤਰ ਗਏ, ਨਾਲੇ ਗਾਲਾਂ ਕੱਢਣ ਲੱਗ ਗਏ, ਨਾਲੇ ਮੇਰੇ ਸਿਰ 'ਤੇ ਕੜੇ ਮਾਰਨੇ ਸ਼ੁਰੂ ਕਰਤੇ।
ਕਾਹਤੇ ਸੀ ਤੁਸੀਂ? ਤੁਸੀਂ ਕਾਹਤੇ ਸੀ?
ਮੈਂ ਆਟੋ।
ਅੱਛਾ, ਤੁਸੀਂ ਆਟੋ ਚਲਾਉਂਦੇ ਹੋ?
ਹਾਂਜੀ।
ਅੱਛਾ, ਤੇ ਮਾਰਿਆ ਕਿਹਨੇ ਆ?
ਆਹ ਉਹ ਸਰਦਾਰ ਜੀ, ਉਹ ਬੜਾ ਖੜੇ, ਉਹ ਦੇਖੋ।
ਅੱਛਾ, ਮਾਰਿਆ ਕੀ ਹੈ ਤੁਹਾਡੇ?
ਕੜਾ ਮਾਰਿਆ ਜੀ ਸਿਰ 'ਤੇ ਲੋਹੇ।
ਤੇ ਹੁਣ ਕੋਈ ਮੌਕੇ ਤੇ ਆਇਆ ਪੁਲਿਸ ਵਾਲਾ? ਮੌਕੇ ਤੇ ਪੁਲਿਸ ਵਾਲਾ ਕੋਈ ਆਇਆ?
ਪੁਲਿਸ ਵਾਲੇ ਪੀਸੀਆਰ ਸੱਦੇ ਆ, ਟ੍ਰੈਫਿਕ ਪੁਲਿਸ ਵਾਲੇ ਸੀਗੇ, ਉਹ ਟ੍ਰੈਫਿਕ ਪੁਲਿਸ ਵਾਲੇ ਆਏ ਹੋਏ ਆ ਤੇ ਉਹਨਾਂ ਨੇ ਪੀਸੀਆਰ ਸੱਦੀ ਆ।
ਤੇ ਹੁਣ ਉਹਨੂੰ ਰੋਕ ਲਿਆ ਵਾ? ਰੋਕਿਆ ਵਾ?
ਹਾਂਜੀ, ਤੇ ਉੱਪਰ ਦੀ ਮੈਨੂੰ ਆ ਕੇ ਮੈਨੂੰ ਮੰਗ ਇਹ ਕਹਿੰਦੇ, ਉੱਪਰ ਦੀ ਮੈਨੂੰ 2000 ਰੁਪਇਆ ਦੇ ਰਿਹਾ, ਕਹਿੰਦਾ 2000 ਲੈ ਲਾ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਕਿਹਾ ਮੇਰੇ ਕੋਲ, ਮੈਂ ਦਿੰਦਾ ਤੈਨੂੰ 2-3000 ਰੁਪਇਆ, ਕਹਿੰਦਾ 2000 ਲੈ ਲਾ।
ਅੱਛਾ, ਤੁਸੀਂ ਹੁਣ ਕੀ ਚਾਹੁੰਦੇ ਹੋ?
ਮੈਂ ਤਾਂ ਜੀ ਚਾਹੁੰਦਾ ਇਹ ਤੇ ਕਾਰਵਾਈ ਹੋਵੇ ਵੀ ਗਾਂਹ ਕਿਸੇ ਹੋਰ ਦੇ ਵੀ ਨਾ ਮਾਰੇ ਕਿਸੇ ਦੇ, ਇਦਾਂ ਤਾਂ ਕਿਸੇ ਦੇ ਵੀ ਕੜੇ ਮਾਰੀ ਜਾਊਗਾ।
ਤੁਹਾਡੇ ਆਟੋ ਯੂਨੀਅਨ ਦੇ ਸਾਰੇ ਇਕੱਠੇ ਹੋ
ਹਾਂਜੀ।
ਤੁਹਾਡੇ ਬੰਦੇ ਇਕੱਠੇ ਹੋ ਰਹੇ ਹੋ? ਤੁਹਾਡੇ ਬੰਦੇ ਇਕੱਠੇ ਹੋ ਰਹੇ ਆ?
ਹਾਂਜੀ।
ਠੀਕ ਹੈ।
ਨਾਮ ਸੰਦੀਪ ਸਿੰਘ ਆ, ਜਗਰਾਉਂ ਤੋਂ।
ਹਾਂਜੀ, ਕੀ ਗੱਲਬਾਤ ਹੋਈ?
ਇਹ ਆ ਰਹੇ ਸੀ ਇੱਥੋਂ ਬੱਸ ਸਟੈਂਡ ਨੂੰ ਮੁੜ ਰਹੇ ਸੀ, ਇਹਨਾਂ ਨੇ ਜਾਣਾ ਸੀਗਾ ਜਗਰਾਉਂ ਪੁਲ ਨੂੰ, ਜਦੋਂ ਕਿ ਇਹਨਾਂ ਦੇ ਖੱਬੇ ਪਾਸੇ ਦੀ ਇਹਨੂੰ ਨਿਕਲਣਾ ਚਾਹੀਦਾ ਸੀ। ਇਹ ਖੁਦ ਸਰਦਾਰ motorcycle ਵਾਲਾ ਸੱਜੇ ਪਾਸੇ ਸੀ, ਜਿਹਦੇ ਕਰਕੇ ਇਹਨੂੰ ਮਾੜਾ ਮੋਟਾ ਕੱਟ ਵੱਜਿਆ, ਪਰ motorcycle ਦੇ ਨਾਲ ਆਟੋ ਨਹੀਂ ਲੱਗਿਆ। ਫੇਰ ਆ ਕੇ ਹੱਥੋਂ ਪਾਈ ਕੀਤੀ, ਗਾਲ ਦਾ ਜਵਾਬ ਜਦੋਂ ਗਾਲ 'ਚ ਮਿਲਿਆ, ਫੇਰ ਆ ਕੇ ਹੱਥੋਂ ਪਾਈ ਕੀਤੀ ਇਹਨੇ। ਹੁਣ ਮੌਕੇ ਤੇ ਜਦੋਂ ਬੰਦਾ ਕੋਈ ਹੱਥੋਂ ਪਾਈ ਕਰੂ, ਆਪਦੇ ਬਚਾਅ ਲਈ ਕੁਛ ਨਾ ਕੁਛ ਤਾਂ ਕਰੂਗਾ ਹੀ। ਉਨੀ ਦੇਰ 'ਚ ਇਹਨੇ ਇਹਦੇ ਕੜਾ ਮਾਰਤਾ।
ਕੜਾ ਮਾਰ ਕੇ ਇਹਦਾ ਸਿਰ ਪਾੜਤਾ। ਫੇਰ ਅਸੀਂ ਰੁਕੇ ਆ ਸਾਰੇ ਜਣੇ। ਇਹਦੇ ਤੇ ਪਰਚਾ ਹੋਵੇ, ਇਹਨੂੰ ਜੇ ਦਿੱਤਾ ਜਾਵੇ ਥਾਣੇ। ਮੂੰਹ ਚੋਂ ਇਹਦੇ ਸ਼ਰਾਬ ਦੀ ਸਮੈਲ ਆ ਰਹੀ ਆ।
ਸ਼ਰਾਬ ਦੀ ਸਮੈਲ ਆ ਰਹੀ ਹੈ।
ਹਾਂਜੀ,
ਹੁਣ ਕੀ ਕਹਿ ਰਿਹਾ ਵੈਸੇ?
2000 ਰੁਪਇਆ ਦੇ ਕੇ ਕਹਿੰਦਾ ਰਾਜੀਨਾਮਾ ਕਰ ਲਓ, ਮੇਰੇ ਤੋਂ ਗਲਤੀ ਹੋ ਗਈ। ਇਹੋ ਜਿਹੀ ਗਲਤੀ ਤੋਂ ਕਰਾਉਣਾ ਕੀ ਆ, ਪਹਿਲਾਂ ਨਾ ਕਰੋ।
ਕੋਈ ਵੱਡਾ ਨੁਕਸਾਨ ਵੀ ਕਰ ਸਕਦਾ ਸੀ।
ਇਹ ਕੱਲ੍ਹ ਨੂੰ ਕੁਝ ਵੀ ਕਰ ਸਕਦਾ ਵਾ। ਅੱਜ ਇਹਦੇ ਕੜਾ ਮਾਰਿਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਲੜੂਗਾ ਇਹ। ਇਹਦੇ ਆਟੋ ਦੇ ਵਿੱਚ ਕੁੜੀ ਬੈਠੀ ਸੀ, ਇੱਦਾਂ ਤਾਂ ਸਾਡੇ ਨਾਲ ਹਜ਼ਾਰਾਂ ਕੁੜੀਆਂ ਬੈਠਦੀਆਂ ਨੇ, ਕੱਲ੍ਹ ਨੂੰ ਸਾਡੇ ਆਟੋ 'ਚ ਕੌਣ ਬੈਠੂਗਾ?
ਬਾਈਕ ਤੇ ਆ ਰਹੇ ਸੀ ਕੋਈ ਜਣਾ, ਉਹ ਆਟੋ ਦੇ ਵਿੱਚ ਕਿਤੇ ਮਾੜੀ ਟੱਕਰ ਹੋਈ ਆ। ਉਹ ਬਾਅਦ 'ਚ ਇੱਕ ਦੂਜੇ ਦੇ ਨਾਲ ਦੋਨਾਂ ਨੇ ਗਾਲੀ ਗਲੋਚ ਕੀਤਾ ਤੇ ਗਾਲੀ ਗਲੋਚ ਕਰਨ ਤੋਂ ਬਾਅਦ ਉਹ ਸਰਦਾਰ ਮੁੰਡੇ ਨੇ ਕੜਾ ਪਾਇਆ ਹੋਇਆ ਸੀ, ਉਹ ਕੜਾ ਉਹਨੇ ਉਹਦੇ ਸਿਰ ਤੇ ਮਾਰਤਾ। ਉਹ ਹੁਣ ਕਹਿ ਰਹੇ ਆ ਕਿ ਸਰਦਾਰ ਵੀ ਕਹਿ ਰਹੇ ਆ ਕਿ ਉਹਨੇ ਮਤਲਬ ਸਰੀਆ ਸੀ ਉਹਦੇ ਕੋਲੇ, ਸਰੀਏ ਨਾਲ ਅਟੈਕ ਕਰਨ ਲੱਗਿਆ ਤੇ ਸਰੀਆ ਮੌਕੇ ਤੇ ਤਾਂ ਮਿਲਿਆ ਨਹੀਂ ਸਾਨੂੰ ਤਾਂ ਜੇ। ਦੇਖੋ, ਬਾਕੀ PCR ਬੁਲਾਈ ਆ।